ਖੁੱਲ੍ਹੇ ਆ, ਜੰਗਲ ਦੇ ਵਿੱਚ ਤੁਰੇ ਫਿਰਦੇ ਆ। ਉਹ ਵੇਖੋ ਕਿੰਨੇ ਜ਼ਿਆਦੇ, ਬਹੁਤ ਸਾਰੇ ਮੋਰ ਨੇ। ਬਹੁਤ ਵਧੀਆ ਲੱਗਦਾ ਹੈ, ਕੁਦਰਤੀ ਨਜ਼ਾਰਾ ਹੈ ਵੇਖਣ ਵਾਲਾ। ਆਹ ਵੇਖੋ ਵੀ ਆਹ ਕੀ ਹੋ ਰਿਹਾ, ਇਹ ਕੀ ਕਰੀ ਜਾਂਦੇ ਆ? ਮੈਨੂੰ ਲੱਗਦਾ ਵਿਆਹ ਹੋ ਜਾਂ ਵੈਸੇ ਹੀ ਕੋਈ।
ਸਾਰਾ ਕੁਝ।
ਨਹੀਂ, ਮਤਲਬ ਇੱਥੇ ਕੋਈ ਵੀ ਨਹੀਂ ਬੋਲਣ ਵਾਲਾ ਹੈਗਾ, ਕੋਈ ਬੋਲਣ ਵਾਲਾ?
ਬੋਲੂਗਾ ਜਿਹੜਾ, ਉਹ ਬੋਲਣਾ ਤਾਂ ਪੈਣਾ ਹੀ, ਜਿਹਨੂੰ ਤਕਲੀਫ ਹੋਊ ਉਹਨੇ ਤਾਂ ਬੋਲਣਾ ਹੀ ਬੋਲਣਾ।
ਨਹੀਂ, ਜਿਵੇਂ ਇਹ ਵੀਰ।
ਨਹੀਂ ਨਹੀਂ, ਇਹਨਾਂ ਵੀਰਾਂ ਦੀ ਕੋਈ ਛੱਡ ਗੱਲ, ਜਿਹਨੂੰ ਤਕਲੀਫ ਉਹਨੇ ਤਾਂ ਬੋਲਣਾ ਹੀ ਆ। ਫਿਰ ਇੱਕ ਗੱਲ ਹੋਰ ਵਾ, ਜਿਹੜਾ ਕਿਸੇ ਦੇ ਭਰੋਸੇ ਤੇ ਛਾਲ ਮਾਰਨੀ ਨਾ, ਉਹ ਵੀ ਸਭ ਤੋਂ ਵੱਡੀ ਬੇਵਕੂਫੀ ਦੀ ਗੱਲ।
ਬਿਲਕੁਲ ਬਿਲਕੁਲ। ਤੇ ਆਪਣਾ ਨਾ ਇੱਕ ਸਟਿੱਕਰ ਰਹਿ ਗਿਆ ਸੀ ਲਵਾਉਣ ਵਾਲਾ, ਤੇ ਕਾਫੀ ਦਿਨ ਤੋਂ ਆਪਾਂ ਟਰਾਈ ਕਰ ਰਹੇ ਸੀ, ਤੇ ਹੁਣ ਇੱਥੇ ਨਾ ਆਪਾਂ ਬੁਲਟ ਤੇ ਸਟਿੱਕਰ ਲਾਉਣਾ, Punjab to South India travel, ਤੇ ਨਾਲ ਦੀ ਨਾਲ ਇੱਕ ਆਪਾਂ ਮੈਸੇਜ ਦੇਣਾ ਨੋ ਫਾਰਮਰ ਤੇ ਨੋ ਫੂਡ ਦਾ। ਤੇ ਇਸ ਬਾਈ ਕੋਲੋਂ ਆਪਾਂ ਹੁਣ ਸਟਿੱਕਰ ਲਗਵਾਉਣ ਲੱਗੇ ਆ। ਬਹੁਤ ਮਿਹਨਤ ਕਰਕੇ ਆਪਣੇ ਸਟਿੱਕਰ ਹੋ ਗਏ ਨੇ ਤਿਆਰ, ਜਿਹੜੇ ਆਪਾਂ ਬੁਲਟ ਤੇ ਲਾਉਣੇ ਨੇ, ਤੇ ਨਾਲ ਇਹਨਾਂ ਨੇ ਆਪਾਂ ਨੂੰ ਐਕਸਟਰਾ ਵੀ ਦੇ ਦਿੱਤੇ ਆ।
ਲਓ ਜੀ, ਆਪਣੇ ਜਿਹੜੇ ਸਟਿੱਕਰ ਲੱਗਣੇ ਸੀ ਉਹ ਤਾਂ ਗਏ ਲੱਗ, ਤੇ ਤੁਸੀਂ ਦੱਸਿਆ ਜੀ ਕਿਵੇਂ ਲੱਗ ਰਿਹਾ ਤੁਹਾਨੂੰ। ਇੱਧਰ ਵੀ ਲੱਗ ਗਿਆ ਤੇ ਇੱਧਰ ਵੀ ਲੱਗ ਗਿਆ ਤੇ ਇਹ ਸਾਈਡ ਤੇ ਵੀ ਲੱਗ ਗਿਆ।
ਬਹੁਤ ਧੰਨਵਾਦ ਤੁਹਾਡਾ ਅੰਕਲ, ਸਾਡਾ ਕੰਮ ਕਰਨ ਵਾਸਤੇ। ਹੋਰ ਠੀਕ ਠਾਕ ਹੋ?
ਹਾਂ, ਬੜੀਆ।
ਬਹੁਤ ਸੋਹਣੇ ਸਟਿੱਕਰ ਲਾ ਕੇ ਦਿੱਤੇ, ਔਰ ਜਿਵੇਂ ਇਹਨਾਂ ਨੂੰ ਕਿਹਾ ਸੀਗਾ। ਹਾਂਜੀ ਹਾਂਜੀ, ਆਲ ਦਾ ਬੈਸਟ। ਹਮ ਸਾਊਥ ਵੱਲ ਘੂਮਨੇ ਜਾ ਰਹੇ ਹਾਂ।
ਚਲੋ ਠੀਕ ਅੰਕਲ, thank you, ਧੰਨਵਾਦ ਤੁਹਾਡਾ। ਆਪਾਂ ਅਜਮੇਰ ਤੋਂ ਚੱਲੇ ਸੀ ਤੇ ਕੱਲ ਸ਼ਾਮ ਤੱਕ ਆਪਾਂ ਪਹੁੰਚ ਗਏ ਸੀ ਸ਼ਹਿਰ ਬਿਹਾਵਰ, ਤੇ ਇੱਥੇ ਆਪਾਂ ਗੁਰੂ ਨਾਨਕ ਦੇਵ ਜੀ ਦੇ ਬਣੇ ਗੁਰਦੁਆਰਾ ਦੇ ਸਾਹਿਬ ਦੇ ਵਿੱਚ ਆਪਾਂ ਸਟੇ ਕੀਤਾ ਸੀ। ਇੱਥੇ ਆਪਾਂ ਨੂੰ ਕਮਰਾ ਮਿਲ ਗਿਆ ਸੀ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਪਾਂ ਸਾਊਥ ਇੰਡੀਆ ਟੂਰ ਤੇ ਨਿਕਲੇ ਹੋਏ ਆ। ਹੁਣ ਆਪਣਾ ਬੁਲਟ ਰੈਡੀ ਹੈ, ਸਮਾਨ ਤਾਮਾ ਜਾਮਾ ਸਾਰਾ ਕੁਝ ਓਕੇ ਕਰ ਲਿਆ, ਤੇ ਇੱਥੇ ਆਪਾਂ ਨੂੰ ਆਹ ਵਾਲਾ ਜਿਹੜਾ ਰਾਤ ਰੂਮ ਮਿਲਿਆ ਸੀ, ਤੁਹਾਨੂੰ ਰੂਮ ਦਿਖਾਉਣੇ ਆ ਕਿ ਰੂਮ ਵੈਸੇ ਤਾਂ ਅਵੇਲੇਬਲ ਨਹੀਂ ਸੀਗਾ, ਪਰ ਇਹਨਾਂ ਨੇ ਆਪਣੇ ਤੇ ਯਕੀਨ ਕਰਕੇ ਇਹ ਰੂਮ ਦਿੱਤਾ, ਕਿਸੇ ਮੁਲਾਜ਼ਮ ਦਾ ਸੀ। ਤੇ ਯਕੀਨ ਜਿਹੜਾ ਹੁੰਦਾ ਆਪਣੇ ਹੱਥ ਹੀ ਹੁੰਦਾ, ਯਕੀਨ ਜਿਹੜਾ ਬਣਾਇਆ ਜਾਂਦਾ, ਕਿਉਂਕਿ ਇਹਨਾਂ ਦੇ ਜ਼ਰੂਰੀ ਕਾਗਜ਼ਾਤ ਵੀ ਆ ਵੇਖੋ, ਜਿਵੇਂ ਆ ਸਾਰੇ ਕਾਗਜ਼ ਪਏ ਹੋਏ ਆ, ਤੇ ਮੋਬਾਈਲ ਵੀ ਇਹਨਾਂ ਨੇ ਆਪਣੇ ਭਰੋਸੇ ਤੇ ਛੱਡਿਆ। ਮੇਰਾ ਕਹਿਣ ਦਾ ਮਤਲਬ ਹੈ ਕਿ ਆਪਣੇ ਹੱਥ ਹੀ ਹੁੰਦਾ ਜਿਹੜਾ ਕਿਸੇ ਦਾ ਯਕੀਨ ਬਣਾਉਣਾ ਹੋਵੇ। ਹੁਣ ਆਪਣਾ ਸਫ਼ਰ ਜਿਹੜਾ ਹੈ ਅੱਗੇ ਉਦੈਪੁਰ ਵਾਲੀ ਸਾਈਡ ਨੂੰ ਸਟਾਰਟ ਹੋਏਗਾ। ਨਾ ਜਿਹੜੇ ਪੰਜਾਬ ਤੋਂ ਆਉਂਦੇ ਨੇ ਤੇ ਉਹਨਾਂ ਵਾਸਤੇ ਜੇ ਰਸਤੇ ਦੇ ਵਿੱਚ ਕੋਈ ਹਨੇਰਾ ਹੋ ਜਾਂਦਾ ਨਾ, ਤੇ ਉਹ ਤੁਸੀਂ ਇਸ ਗੁਰਦੁਆਰੇ ਦੇ ਵਿੱਚ ਠਹਿਰ ਸਕਦੇ। ਇੱਥੇ ਰਹਿਣ ਦਾ ਪ੍ਰਬੰਧ ਹੈ, ਖਾਣ ਪੀਣ ਦਾ ਪ੍ਰਬੰਧ ਹੈ ਤੇ ਸਿਸਟਮ ਵੀ ਬਹੁਤ ਵਧੀਆ। ਇਹ ਬਿਹਾਵਰ ਦੇ ਵਿੱਚ ਜਿਹੜੇ ਉਦੈਪੁਰ ਨੂੰ ਜਾਣ ਵਾਲੇ ਆ ਜਾਂ ਜਿਹੜੇ ਅਜਮੇਰ ਤੋਂ ਆਉਂਦੇ ਆ। ਬਾਈ ਹੈਲੋ, ਉਦੈਪੁਰ ਜਾਣਾ? ਉਦੈਪੁਰ ਸਿੱਧਾ। ਆਹ ਵੇਖੋ ਵੀ ਆਹ ਕੀ ਹੋ ਰਿਹਾ, ਇਹ ਕੀ ਕਰੀ ਜਾਂਦੇ ਆ? ਮੈਨੂੰ ਲੱਗਦਾ ਵਿਆਹ ਹੋ ਜਾਂ ਵੈਸੇ ਹੀ ਕੋਈ। ਬਾਜੀ thank you, ਧੰਨਵਾਦ ਆਪਕਾ, ਬਹੁਤ ਬਹੁਤ ਧੰਨਵਾਦ। ਇਹ ਵੇਖੋ, ਝੁੱਗੀਆਂ ਦੇ ਵੀ ਦਿਲ ਵੱਡੇ ਹੁੰਦੇ ਆ, ਝੁੱਗੀਆਂ 'ਚ ਰਹਿਣ ਵਾਲਿਆਂ ਦੇ ਦਿਲ ਵੱਡੇ ਆ, ਉਸ ਦਾ ਘਰ ਛੋਟੇ ਹੋਣ। ਉਦੈਪੁਰ ਜਾਣਾ, ਉਦੈਪੁਰ। ਹਾਂ, ठीक है जी, धन्यवाद आपका। ਪਰ ਇੱਥੋਂ ਤਕਰੀਬਨ 180 ਕਿਲੋਮੀਟਰ ਪਿੱਛੇ ਆ ਤੇ ਹੁਣ ਜਿਹੜੇ ਆ MP ਵਾਲੇ ਜਿਵੇਂ ਕਹਿ ਦਈਏ ਪਹਾੜ, ਉਹ ਸ਼ੁਰੂ ਹੋ ਗਏ ਨੇ। ਤੇ ਵੇਖੋ ਬਿਲਕੁਲ ਪਹਾੜ ਜਿਹੜੇ ਨਾ ਉੱਪਰੋਂ ਗੰਜੇ ਨੇ ਤੇ ਪਾਣੀ ਦੀ ਘਾਟ ਏ ਇਸ ਜਗ੍ਹਾ ਨੂੰ, ਬਹੁਤ ਘਾਟ ਪਾਣੀ ਦੀ ਆ। ਤੇ ਗਲਾ ਵੀ ਸੁੱਕ ਰਿਹਾ ਤੇ ਰੋਡ ਤਾਂ ਬਹੁਤ ਵਧੀਆ ਤੇ ਪਰ ਜਿਹੜਾ ਟੈਂਪਰੇਚਰ ਉਹ ਵੱਧ ਰਿਹਾ ਤੇ ਫੋਨ ਵੀ ਇਸ ਟਾਈਮ ਹੈਂਗ ਹੁੰਦੇ ਪਏ ਨੇ। ਚੱਲੀਏ ਬਾਈ।
ਬਿਆਵਰ ਤੋਂ ਉਦੈਪੁਰ ਨੂੰ ਜਾ ਰਹੇ ਆਂ ਤੇ ਰਸਤੇ ਦੇ ਵਿੱਚ ਨਾ ਆਹ ਬੀਆਬਾਨ ਦੇ ਵਿੱਚ ਤੁਹਾਨੂੰ ਦਿਖਾਉਣੇ ਆ, ਸਾਨੂੰ ਨਾ ਮੋਰ ਨਜ਼ਰ ਆਏ ਨੇ। ਬਾਕੀ ਕੋਸ਼ਿਸ਼ ਕਰਦੇ ਆ ਤੁਹਾਨੂੰ ਦਿਖਾਉਣ ਦੀ। ਇੱਥੇ ਨਾ ਕਾਫੀ ਸਾਰੇ, ਤਕਰੀਬਨ 15-20 ਮੋਰ ਸੀਗੇ। ਥੱਲੇ ਜਾ ਕੇ ਵੇਖਦੇ ਆ ਜੀ ਉੱਥੋਂ ਤੱਕ ਪਹੁੰਚਿਆ ਗਿਆ। ਖਾਈ ਬਹੁਤ ਡੂੰਘੀ ਜਿਹੀ ਹੈਗੀ ਆ ਰੋਡ ਤੋਂ ਹੇਠਲੇ ਬੰਨੇ। ਤੇ ਇੱਕ ਮਿੰਟ, ਉਹ ਵੇਖੋ, ਵੇਖ ਕੇ ਨਾ ਗਾਂਹ ਭੱਜ ਗਏ ਆ। ਦੂਜੀ ਸਾਈਡ ਤੇ ਮੈਂ ਜਾਨਾ। ਆ ਮੋਰ ਬਹੁਤ ਨੇ, ਘੱਟੋ ਘੱਟ 15-20 ਮੋਰ ਸੀਗੇ ਇਹਦੇ ਝਾੜੀਆਂ ਦੇ ਵਿੱਚ। ਪਤਾ ਨੀ ਆ ਮੋਰ ਨਾ ਖੁੱਲ੍ਹੇ ਹੀ ਉਵੇਂ ਹੀ ਲੱਗੇ ਫਿਰਦੇ ਆ। ਤੇ ਕੁਦਰਤ ਏ, ਇੱਧਰ ਵੀ ਕੁਦਰਤ ਵਸਦੀ ਹੈਗੀ ਆ ਕਿ ਕਾਫੀ ਵੱਡੇ ਵੱਡੇ ਮੋਰ ਨੇ। ਆਹ ਵੇਖੋ ਧਿਆਨ ਨਾਲ। ਤੇ ਅੱਗੇ ਲੱਗ ਕੇ ਨਾ ਭੱਜ ਗਏ ਸਾਰੇ। ਹੈਗੇ ਤਾਂ ਕਾਫੀ ਸਾਰੇ ਨੇ, ਪਰ ਖੁੱਲ੍ਹੇ ਆ, ਜੰਗਲ ਦੇ ਵਿੱਚ ਤੁਰੇ ਫਿਰਦੇ ਆ। ਉਹ ਵੇਖੋ ਕਿੰਨੇ ਜ਼ਿਆਦੇ, ਬਹੁਤ ਸਾਰੇ ਮੋਰ ਨੇ। ਬਹੁਤ ਵਧੀਆ ਲੱਗਦਾ ਹੈ, ਕੁਦਰਤੀ ਨਜ਼ਾਰਾ ਹੈ ਵੇਖਣ ਵਾਲਾ। ਉਹ ਭੱਜ ਕੇ ਗਿਆ, ਇੱਕ ਆਹ ਫਿਰਦਾ। ਤੇ ਇਦਾਂ ਦੇ ਮੋਰ ਜਿਹੜੇ ਆਪਾਂ ਨੂੰ ਖਾਸ ਤੌਰ ਤੇ ਆਪਾਂ ਨੂੰ ਚਿੜੀਆ ਘਰ 'ਚ ਦਿਖਦੇ ਹੈਗੇ ਆ, ਪਰ ਇੱਥੇ ਵੇਖ ਕੇ ਬੜਾ ਵਧੀਆ ਮਹਿਸੂਸ ਹੋਇਆ। ਕਾਫੀ ਨੇ, ਇੱਕ ਆਹ ਫਿਰਦਾ, ਤਕਰੀਬਨ 15-20 ਆ। ਰਸਤੇ ਦੇ ਵਿੱਚ ਸਾਨੂੰ ਨਾ ਇਹ ਲੋਕੇਸ਼ਨ ਬਹੁਤ ਹੀ ਵਧੀਆ ਨਜ਼ਰ ਆਈ ਆ ਕਿ ਪਾਣੀ ਜਿਹੜਾ, ਪਾਣੀ ਵੀ ਬਿਲਕੁਲ ਸਾਫ਼ ਸੁਥਰਾ ਪਾਣੀ। ਤੇ ਇੱਧਰਲੇ ਬੰਨੇ ਜਿਵੇਂ ਤੁਸੀਂ ਵੇਖੋ ਵੀ ਆਹ ਬਤਖਾਂ, ਜਾਨਵਰ ਜਿਹੜੇ ਕਿ ਇਹੋ ਜਿਹੀ ਕੁਦਰਤੀ ਜਿਹੜੀਆਂ ਆਬਾਦੀਆਂ ਨੇ, ਉਹਦੇ ਉੱਤੇ ਆਣ ਕੇ ਖੁਸ਼ ਹੁੰਦੇ ਆ ਪਾਣੀ ਪੀਣ ਨੂੰ ਤੇ ਇੱਥੇ ਪਾਣੀ ਦੇ ਵਿੱਚ ਤੈਰਨ ਵਾਸਤੇ, ਤੇ ਮੱਛੀਆਂ ਵੀ ਇਹਦੇ ਵਿੱਚ ਹੈਗੀਆਂ ਨੇ। ਤੇ ਇੱਧਰਲੇ ਬੰਨੇ ਨਾ ਪਾਣੀ ਦੀ ਨਿਕਾਸੀ ਵਾਸਤੇ ਜਿਹੜਾ ਮੰਨ ਲਓ ਇਹ ਪਹਾੜਾਂ ਦੇ ਵਿੱਚੋਂ ਬਾਰਿਸ਼ਾਂ ਦਾ ਪਾਣੀ ਆਉਂਦਾ ਨਾ, ਤੇ ਇਹ ਪਾਣੀ ਸਾਰਾ ਖੇਤਾਂ ਨੂੰ ਚਲਾ ਜਾਂਦਾ। ਤੇ ਇੱਧਰਲੇ ਬੰਨੇ ਆਹ ਇਹਨਾਂ ਨੇ ਜਿਵੇਂ ਕੰਟਰੋਲ ਕੀਤਾ ਆ ਪਾਣੀ ਦਾ ਇੱਕ ਤਰ੍ਹਾਂ ਦਾ, ਆਹ ਤੁਹਾਨੂੰ ਇੱਥੋਂ ਸਾਰਾ ਪਾਣੀ ਦਾ ਕੰਟਰੋਲ ਹੈ। ਤੇ ਇਹ ਜਿਹੜੇ ਕੁਦਰਤ ਹੈ ਨਾ, ਕੁਦਰਤ, ਰੀਅਲ ਕੁਦਰਤ ਜਿਹੜੀ ਆ, ਐਦਾਂ ਨਜ਼ਰ ਆਉਂਦੀ। ਵੇਖੋ ਵੀ ਜਾਨਵਰ ਜਿਹੜੇ ਪੰਛੀ ਹੈ ਤੇ ਕਿੰਨੇ ਕਿੰਨੇ ਮਜ਼ੇ ਲੈ ਰਹੇ ਆ। ਤੇ ਆਪਾਂ ਇਹ ਚੀਜ਼ਾਂ ਸਾਰੀਆਂ ਖਤਮ ਕਰ ਚੁੱਕੇ ਆ। ਨਾ ਤਾਂ ਜਾਨਵਰਾਂ ਦੇ ਰਹਿਣ ਨੂੰ ਹੈਗਾ, ਨਾ ਪੰਛੀਆਂ ਦੇ ਰਹਿਣ ਨੂੰ ਹੈਗਾ। ਜਿਹੜੀ ਮਨੁੱਖ ਹੈ ਵੀ ਇਹਨਾਂ ਵਾਸਤੇ ਕਿੰਨਾ ਜ਼ਿਆਦਾ ਘਾਤਕ ਸਿੱਧ ਹੋ ਰਿਹਾ ਹੈਗਾ। ਲੋਕੇਸ਼ਨ ਬਹੁਤ ਵਧੀਆ ਹੈ ਜੀ। ਇਸ ਟਾਈਮ ਪੈਟਰੋਲ ਪੰਪ ਤੇ ਰੁਕੇ ਆਂ ਤੇ ਪਾਣੀ ਵਾਲੀ ਬੋਤਲ ਹੋ ਗਈ ਸੀ ਖਾਲੀ ਤੇ ਪਾਣੀ ਆਪਾਂ ਨੂੰ ਇੱਥੇ ਠੰਡਾ ਹੀ ਮਿਲ ਗਿਆ। ਬਾਕੀ ਪੀਣ ਦੇ ਵਿੱਚ ਇੰਨਾ ਜ਼ਿਆਦਾ ਸਵਾਦਿਸ਼ਟ ਪਾਣੀ ਨਹੀਂ ਹੈਗਾ ਜਿੰਨਾ ਆਪਣਾ ਪੰਜਾਬ ਵਾਲਾ ਹੁੰਦਾ ਪਾਣੀ। ਆਪਾਂ ਉਦੈਪੁਰ ਤੋਂ ਤਕਰੀਬਨ 60-65 ਕਿਲੋਮੀਟਰ ਪਿੱਛੇ ਆਂ ਤੇ HP ਦੇ ਪੈਟਰੋਲ ਪੰਪ ਤੇ ਪਹੁੰਚੇ ਆਂ ਤੇ ਇੱਕ ਵਾਰ ਫਿਰ ਤੋਂ ਆਪਾਂ ਬੁਲਟ ਦੀ ਟੈਂਕੀ ਫੁੱਲ ਕਰਵਾਉਣ ਲੱਗੇ ਆਂ। ਫੁੱਲ ਕਰਵਾਉਣੀ ਜਾਂ ਵੈਸੇ 1000 ਕੁ ਦਾ ਪਵਾ ਲਈਏ ਕਰਾਂ?
1000 ਕੁ ਰੁਪਏ ਦਾ ਕਰ ਦੇਣਾ ਬਾਈ ਸਾਹਿਬ ਇੱਕ ਵਾਰ। ਖੁੱਲ੍ਹ ਨਹੀਂ ਰਿਹਾ? ਖੁੱਲ੍ਹ ਗਿਆ।
ਜ਼ੀਰੋ ਦੇਖ ਲੈਣਾ।
ਹਾਂ, ਓਕੇ ਰਿਪੋਰਟ ਬਾਈ। ਸ਼ਾਮ ਦੇ ਕਰੀਬ 4:45 ਵੱਜ ਚੁੱਕੇ ਨੇ ਤੇ ਆਪਾਂ ਪਹੁੰਚੇ ਹਾਂ ਮਹਾਕਾਲੀ ਢਾਬੇ ਤੇ, ਤੇ ਇੱਥੇ ਬੈਠ ਕੇ ਆਪਾਂ ਚਾਹ ਪੀਂਦੇ ਹਾਂ। ਉਸ ਤੋਂ ਬਾਅਦ ਦੇ ਵਿੱਚ ਸਫ਼ਰ ਨੂੰ ਫੇਰ ਅੱਗੇ ਖਿੱਚਾਂਗੇ। ਆਪਣੀ ਚਾਹ ਵੀ ਆ ਗਈ ਆ ਤੇ ਕੱਲ੍ਹ ਆਪਾਂ ਅਜਮੇਰ ਦਰਗਾਹ ਦੇ ਕੋਲੋਂ ਨਾ ਆਹ ਲਿਆ ਸੀਗਾ, ਇਹਨੂੰ ਕੀ ਕਹਿੰਦੇ, ਪਤੀਸਾ, ਤੇ ਬਹੁਤ ਹੀ ਟੇਸਟ ਹੈ। ਇਸ ਟਾਈਮ ਉਦੈਪੁਰ ਤੋਂ ਤਕਰੀਬਨ 25-26 ਕਿਲੋਮੀਟਰ ਪਿੱਛੇ ਆ ਤੇ ਇੱਧਰ ਢਲ ਰਿਹਾ ਸੂਰਜ ਤੇ ਆਸ-ਪਾਸ ਜਿਹੜੇ ਆ ਪਹਾੜ, ਖੁਸ਼ਕ ਪਹਾੜ, ਪਰ ਜਦੋਂ ਉਹਨਾਂ ਨੂੰ ਦੂਰ ਤੋਂ ਵੇਖਦੇ ਆ ਨਾ ਤੇ ਇਹ ਕਿਤੇ ਨਾ ਕਿਤੇ ਉੱਤਰਾਖੰਡ ਤੇ ਹਿਮਾਚਲ ਦੇ ਪਹਾੜਾਂ ਦਾ ਭੁਲੇਖਾ ਪੈਂਦਾ। ਤੇ ਲੋਕੇਸ਼ਨਾਂ ਬਹੁਤ ਹੀ ਵਧੀਆ ਆ ਰਹੀਆਂ ਤੇ ਰੋਡ ਵੀ ਬਹੁਤ ਹੀ ਵਧੀਆ। ਤੇ ਇੱਧਰਲੇ ਬੰਨੇ ਉਹ ਪਹਾੜੀ ਦੇ ਪਿਛਲੇ ਬੰਨੇ ਢਲਦਾ ਪਿਆ ਸੂਰਜ, ਉਹ ਵੀ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਆ। ਲਓ ਵੀ ਮਿੱਤਰੋ, ਉਹ ਸਾਹਮਣੇ ਸੂਰਜ ਢਲ ਰਿਹਾ ਹੈ। ਇਹ ਚੀਜ਼ਾਂ ਵੇਖਣ ਵਾਸਤੇ ਲੋਕ ਨਾ ਜਿਹੜੇ ਤਰਸ ਜਾਂਦੇ ਨੇ, ਕਿਉਂਕਿ ਖਾਸ ਤੌਰ ਤੇ ਪਹਾੜੀ ਏਰੀਏ ਦੇ ਵਿੱਚ। ਤੇ ਇੱਧਰਲੇ ਬੰਨੇ ਤੁਸੀਂ ਵੇਖੋਗੇ ਪਹਾੜੀ ਬਹੁਤ ਹੀ ਜ਼ਿਆਦਾ, ਜਿਵੇਂ ਕਹਿ ਲਈਏ ਤਿੱਖੀ ਪਹਾੜੀ, ਉਹ ਪਹਾੜੀ ਦੇ ਉੱਤੇ ਟੌਪ ਦੇ ਉੱਤੇ ਮੰਦਿਰ ਜਿਹੜਾ ਹੈ ਤੇ ਉਹਦੇ ਮੰਦਿਰ ਦਾ ਗੁੰਮਟ ਨਜ਼ਰ ਆ ਰਿਹਾ ਹੈ। ਜ਼ੂਮ ਕਰੀਂ ਮਾੜਾ ਜਿਹਾ, ਫਰੀਜ਼ ਕਰ ਦੇ। ਉਹ ਤੁਸੀਂ ਵੇਖੋ, ਪਹਾੜੀ ਸ਼ਾਇਦ ਨਜ਼ਰ ਆ ਰਹੀ ਹੋਵੇ, ਉਹਦੇ ਉੱਤੇ ਮੰਦਿਰ ਵੇਖੋ, ਭਗਵਾਨ ਦਾ ਮੰਦਿਰ ਬਣਿਆ ਹੋਇਆ। ਤੇ ਇੱਧਰਲੇ ਬੰਨੇ ਆਹ ਪਹਾੜੀ ਦੇ ਓਹਲੇ ਹੋ ਚੁੱਕਾ ਹੈ ਸੂਰਜ ਇਸ ਟਾਈਮ। ਹੁਣ ਆਪਾਂ ਤਕਰੀਬਨ ਉਦੈਪੁਰ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਤੇ ਆਹ ਦੇਖੋ ਤੁਸੀਂ ਨਾ, ਚਿਹਰੇ ਦਾ ਬਹੁਤ ਹੀ ਮੰਦਾ ਹਾਲ ਹੋ ਰਿਹਾ। ਆਹ ਜਿਹੜਾ ਗਲਾਸ ਜਿਹਾ ਲਗਾਈ ਦਾ ਨਾ, ਇਹਦੇ ਨਾਲ ਬੜੀ ਜ਼ਿਆਦਾ ਦਿੱਕਤ ਆਉਂਦੀ ਹੈ। ਤੇ ਆਹ ਸ਼ਾਮ ਦਾ ਮੌਸਮ ਹੈ ਤੇ ਜਿਹੜੀ ਸਭ ਤੋਂ ਪਹਿਲੀ ਟਨਲ ਆਪਾਂ ਨੂੰ ਦਿਖ ਰਹੀ ਹੈ, ਇਹਦੇ ਵਿੱਚ ਐਂਟਰ ਕਰਾਂਗੇ। ਆਸ-ਪਾਸ ਦਾ ਵਿਊ ਪੂਰਾ ਵੇਖਣ ਵਾਲਾ ਹੈ। ਉੱਤੇ ਨਿੱਕੇ ਨਿੱਕੇ ਬੱਦਲ ਨਜ਼ਰ ਆ ਰਹੇ ਆ ਤੇ ਇੱਧਰਲੇ ਬੰਨੇ ਸਾਹਮਣੇ ਵਾਲੀ ਟਨਲ ਤੇ ਪਿੱਛੋਂ ਰੋਡ ਵਗਦਾ ਪਿਆ। ਪੂਰੀ ਘੈਂਟ ਲੁੱਕ ਤੇ ਘੈਂਟ ਹੀ ਨਜ਼ਾਰਾ ਹੈ। ਆਹ ਹੁਣ ਆਪਣਾ ਮੁੰਬਈ ਇੱਥੋਂ 759 ਕਿਲੋਮੀਟਰ ਹੈ, ਉਦੈਪੁਰ ਤਕਰੀਬਨ 15 ਕਿਲੋਮੀਟਰ ਦਾ ਸਫ਼ਰ ਆਪਣਾ ਰਹਿ ਗਿਆ। ਆਹ ਨਾ ਮੇਰੇ ਵਾਲੇ ਨੂੰ ਬਾਹਲਾ ਜ਼ਿਆਦਾ ਚਾਅ ਜਿਹਾ, ਨਿੱਕਾ ਜਿਹਾ ਵਿਚਾਰਾ ਤੇ ਬਾਹਲਾ ਹੀ ਜ਼ਿਆਦਾ ਮੋਹ ਜਿਹਾ ਕਰੀ ਜਾਂਦਾ, ਰੀਲਾਂ ਬਣਾਉਣ ਦਾ ਬੜਾ ਸ਼ੌਕੀਨ ਹੈ। ਤੇ ਜਦੋਂ ਇਹਨੂੰ ਕਹਿੰਦਾ ਬਾਈ, ਕਹਿੰਦਾ
ਓ ਜੱਟ ਪਹੁੰਚ ਗਿਆ ਉਦੈਪੁਰ।
ਪਹੁੰਚ ਗਿਆ?
ਪਹੁੰਚ ਗਿਆ।
ਚੱਲ ਕੋਈ ਨਹੀਂ, ਤੇਰੀਆਂ ਰੀਲਾਂ ਦੇ ਚਾਅ ਜਿਹੜੇ ਨਾ ਪੂਰੇ ਕਰ ਦਾਂਗੇ, ਟੈਨਸ਼ਨ ਨਾ ਲੈ।
ਵਧੀਆ ਬਾਈ, ਵਧੀਆ, ਵਧੀਆ, ਗੁੱਡ।
ਲੋ ਜੀ, ਟਾਈਮ ਹੋ ਚੁੱਕਿਆ 6:45 ਦੇ ਤੇ ਆਪਾਂ ਪਹੁੰਚ ਚੁੱਕੇ ਆਂ ਉਦੈਪੁਰ ਸਿਟੀ ਤੇ ਇੱਥੇ ਗੁਰਦੁਆਰਾ ਸਾਹਿਬ ਹੈ ਤੇ ਇੱਥੇ ਆਪਾਂ ਹੁਣ ਪਤਾ ਕਰਦੇ ਆਂ ਜੇ ਆਪਾਂ ਨੂੰ ਕਮਰਾ ਮਿਲ ਜਾਵੇ ਤੇ ਬਹੁਤ ਹੀ ਚੰਗਾ ਹੋਵੇਗਾ, ਕਿਉਂਕਿ ਆਪਾਂ ਨੂੰ ਗੁਰਦੁਆਰੇ ਤੇ ਹੀ ਯਕੀਨ ਆਉਂਦਾ ਆਹ ਨੌ ਜਗ੍ਹਾ ਤੇ, ਇਸ ਲਈ ਆਪਾਂ ਹੁਣ ਕਮਰਾ ਲੈਣ ਦੀ ਕੋਸ਼ਿਸ਼ ਕਰਦੇ ਆਂ ਇੱਥੇ। ਇਸ ਗੁਰਦੁਆਰੇ ਸਾਹਿਬ ਦਾ ਜਿਹੜਾ ਉੱਪਰਲੇ ਬੰਨੇ ਵਾਲਾ ਪੋਰਸ਼ਨ ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਨੀਚੇ ਵੀ ਪ੍ਰਕਾਸ਼ ਹੈ ਤੇ ਉੱਪਰ ਵੀ ਪ੍ਰਕਾਸ਼ ਹੈ। ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ ਹੋਇਆ।
ਆਪਾਂ ਨਾ ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਰੁਕ ਗਏ ਆ ਤੇ ਇਹ ਬਾਬਾ ਜੀ ਆਏ ਹੋਏ ਨੇ ਅੰਮ੍ਰਿਤਸਰ ਤੋਂ ਤੇ ਇਹ MP ਤੋਂ ਨੇ ਤੇ ਇੱਥੋਂ ਦੇ ਵੀਰ ਜੀ ਨੇ ਆਪਣੇ ਵਾਸਤੇ ਲੰਗਰ ਦੀ ਵਿਵਸਥਾ ਕਰ ਦਿੱਤੀ ਆ। ਤੇ ਬਾਕੀ ਤੁਹਾਡੇ ਨਾਲ ਬਹੁਤ ਹੀ ਜ਼ਰੂਰੀ ਗੱਲ ਕਰਨੀ ਆ ਤੇ ਕੱਲ ਆਪਾਂ ਤੁਹਾਡੇ ਨਾਲ ਇੱਕ ਵੱਖਰੀ ਵੀਡੀਓ ਬਣਾ ਕੇ ਤੇ ਉਹ ਪੇਸ਼ ਕਰਾਂਗੇ। ਤੇ ਜੁੜਿਆ ਰਿਹਾ ਜੇ ਆਪਣੇ ਸਫ਼ਰਾਂ ਨਾਲ, ਆਪਣੀਆਂ ਵੀਡੀਓ ਨਾਲ। ਬਹੁਤ ਹੀ ਮਤਲਬ ਸਿੱਖਾਂ ਵਾਸਤੇ ਇੱਕ ਬਹੁਤ ਵੱਡਾ ਮਸਲਾ ਹੈ, ਜਿਹਦੇ ਵਾਸਤੇ ਕੋਈ ਵੀ ਧਿਆਨ ਨਹੀਂ ਦਿੰਦਾ। ਉਹ ਚੀਜ਼ ਬਾਰੇ ਗੱਲਬਾਤ ਤੁਹਾਡੇ ਨਾਲ ਕਰਾਂਗੇ ਕੱਲ ਨੂੰ। ਅੱਜ ਦੇ ਲਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।